ਹੈ ਨੀ ਚਰਨਜੀਤ?
ਹਾਂ ਤਾਈ।
ਤੇਰੀ ਨੂੰਹ ਬਾਗੀ। ਕਿਉਂ?
ਬਾਗੀ ਮਿਲਣ।
ਮਿਲਣ ਕੋਈ ਨਹੀਂ ਗਈ। ਆ ਜਿਹੜੀ ਤੇਰੀ ਜੀਭ ਹੈ ਨਾ, ਇਹ ਕਿਸੇ ਨੂੰ ਟਿਕਣ ਨਹੀਂ ਦਿੰਦੀ।
ਅੱਛਾ, ਇਹਦਾ ਮਤਲਬ ਸਾਡੇ ਵਾਲੀ ਨੂੰ ਦੱਸਤਾ ਤੈਨੂੰ, ਹੈਂ?
ਕਿਉਂ ਪਤਾ ਲੱਗੇ ਨਾ ਕਿਤੇ ਖੂਹ ਚ ਵੜ ਕੇ ਗੱਲ ਕਰ ਲੈ।
ਨਹੀਂ, ਮੇਰੀ ਗੱਲ ਸੁਣ ਭਾਈ, ਦੇਖ ਤੁਸੀਂ ਲੜਿਆ ਨਾ ਕਰੋ, ਤੁਸੀਂ ਰਲ ਮਿਲ ਕੇ ਰਿਹਾ ਕਰੋ। ਹੈਂ?
ਤਾਈ, ਰਲ ਮਿਲ ਕੇ ਇਕੱਲਾ ਇੱਕ ਜਾਣਾ ਕਿਵੇਂ ਰਹੂਗਾ ਜਦੋਂ ਉਹ ਵਹਿਬਤਾਂ ਕਰਦੀ ਹੈ, ਹਰੇਕ ਕੰਮ ਪੁੱਠਾ, ਹਰੇਕ ਕੰਮ ਪੁੱਠਾ।
ਹਾਂ। ਚੱਲ ਆਪਾਂ ਐ ਨਹੀਂ ਕਹਿੰਦੇ, ਵਹਿਬਤਾਂ ਤਾਂ ਦੇਖੋ ਸਾਰਿਆਂ 'ਚ ਹੀ ਹੁੰਦੀਆਂ ਨੇ, ਵੀ ਦੇਖ ਇਹ ਥੋੜੀ ਚੰਗੀ ਗੱਲ ਨਹੀਂ ਹੈਗੀ।
ਸਿੱਧੇ ਕੰਮ ਕਰਨੇ ਸਿਖਾਊ ਕੌਣ?
ਹੈਂ? ਹਾਂ।
ਕੋਈ ਬਾਹਰੋਂ ਆਊਗਾ? ਤੂੰ ਸਿਖਿਆ, ਤੇਰੀ ਨੂੰਹ ਹੈ, ਜੇ ਆਂਢੀ ਗੁਆਂਢੀ ਆਉਣਗੇ ਫਿਰ ਤੂੰ ਤਵਾ ਲਾਵੇਂਗੀ।
ਹਾਂ, ਚੱਲ ਜੇ ਉਹ ਬੋਲਦੀ ਵੀ ਆ, ਤੂੰ ਸਮਝਾ ਦੇ ਭਾਈ, ਹੋਰ ਕੀ ਆ ਫਿਰ? ਜੇ ਸਮਝਦੀ ਆ, ਸਮਝਾ ਉਹਨੂੰ।
ਕਹਾਉਂਦੀ ਸਮਝਦੀ ਨਹੀਂ ਤਾਈ, ਪੰਗਾ ਇਹੀ ਆ, ਕਹਾਉਂਦੀ ਨਹੀਂ ਗੱਲ। ਜੇ ਕਿਸੇ ਕੰਮ ਨੂੰ ਕਹੇ ਨਾ ਵੀਰੇ ਇਹਨੂੰ ਐਂ ਨਹੀਂ ਐਂ ਕਰਨਾ ਸੀ, ਗੱਲ ਨੂੰ ਪੈਂਦੀ ਐ, ਖੂਹ ਪੇਕਿਆਂ ਨੂੰ ਫੋਨ ਲਾ ਦਿੰਦੀ ਐ।
ਵੀ ਚੱਲ ਆਏਂ ਤਾਂ ਪੁੱਤ ਗੱਲ ਤੇਰੀ ਸਹੀ ਆ, ਆਏਂ ਤਾਂ ਅੱਜ ਕੱਲ੍ਹ ਦੀਆਂ ਵੀ ਦੇਖ ਮੰਨਦੀਆਂ ਵੀ ਨਹੀਂ ਹੈਗੀਆਂ। ਸੱਸਾਂ ਨੂੰ ਤਾਂ ਐਂ ਕਹਿੰਦੀਆਂ ਨੇ ਵੀ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕਾਸੇ ਦਾ, ਵੀ ਅਸੀਂ ਉਹ ਜ਼ਿਆਦੇ ਡੂਡਰ ਪਾਨਾਂਗੀਆਂ। ਵੀ ਮਾੜਾ ਮੋਟਾ ਚੱਲ ਕੋਈ ਗੱਲ ਨਹੀਂ, ਤੂੰ ਉਹ ਕਰ ਲਾ ਉਹਨੂੰ।
ਤੂੰ ਮੁੜ ਜਾ ਭਾਈ ਫਿਰ, ਜੇ ਉਹ ਨਹੀਂ ਮੁੜਦੀ, ਇੱਕ ਨੂੰ ਤਾਂ ਮੁੜਨੇ ਲੱਗੂ।
ਸਮਝਾ ਲਾ ਫਿਰ, ਹੋਰ ਕੀ ਆ ਫਿਰ।
ਹੁਣ ਤਾਈ ਮੈਂ ਹੀ ਮੁੜੀ ਜਾਵਾਂ, ਚਾਰ ਚੁਫੇਰੇ ਮੈਂ ਹੀ ਨੀਵੀਂ ਹੋਈ ਜਾਵਾਂ।
ਹਾਂ, ਇਹ ਤਾਂ ਹੈ।
ਪਹਿਲਾਂ ਮੈਂ ਸੱਸ ਨਾਲ ਕੱਟਿਆ, ਹੁਣ ਮੈਂ ਨੂੰਹ ਮੂਹਰੇ ਨੀਵੀਂ ਹੋਈ ਜਾਵਾਂ। ਮੇਰੀ ਜ਼ਿੰਦਗੀ ਤਾਂ ਫਿਰ ਐਂ ਲੰਘੀ ਕੁੱਤਿਆਂ ਦੀ ਫੇਟ 'ਚ।
ਮੇਰੀ ਗੱਲ ਸੁਣ ਲੈ, ਕੁੱਤਿਆਂ ਦੀ ਫੇਟ ਆਹ ਜੀ ਤਾਂ ਕਰਦਾ ਨਹੀਂ ਗੱਲ ਕਹਿਣ ਨੂੰ, ਪਰ ਕਹੀ ਜਾਂਦੀ ਹੈ। ਜਿਹੜੇ ਬੰਦੇ ਨੂੰ ਇਕੱਲੇ ਨੂੰ ਖਾਣ ਦਾ ਸਵਾਦ ਪੈ ਜੇ ਨਾ, ਉਹਨੂੰ ਨੂੰਹ ਨਾਲ ਕੱਟਣਾ ਬਹੁਤ ਔਖਾ।
ਲੈ ਦੇਖ ਲੈ, ਹੱਦ ਪਾਉਂਦੀ ਆ ਤੂੰ ਤਾਂ ਜਮੀ।
ਤੇਰੀ ਤਾਈ ਆ ਮੈਂ, ਤਾਂ ਹੱਦ ਪਾਉਂਦੀ ਆ। ਹਾਂ, ਕਾਕੇ ਦੀ ਤਾਈ, ਅਗਲਾ ਕੀ ਕਹੂਗਾ ਮੈਨੂੰ?
ਕੋਈ ਨਾ, ਚੱਲ ਫਿਰ।
ਇਹਨੂੰ ਮੱਤ ਨਹੀਂ ਦਿੰਦੀ, ਤੈਨੂੰ ਕੌਣ ਸਮਝਾਊ?
ਨਹੀਂ ਚਰਨਜੀਤ, ਮੇਰੀ ਗੱਲ ਸੁਣ, ਚੱਲ ਤੂੰ ਨੀਵੀਂ ਹੋ ਜਾ ਭਾਈ, ਹੋਰ ਕੀ ਆ।
ਹਾਂ, ਇਹ ਕਾਹਨੂੰ ਹੁੰਦੀ ਹੈ?
ਹੈਂ?
ਇਹ ਤਾਂ ਐਡਾ ਨਕੌੜਾ, ਕਹਿੰਦੀ ਮੈਂ ਨੱਕ ਤੇ ਮੱਖੀ ਨਹੀਂ ਬੈਠਣ ਦਿੰਦੀ, ਬਹੂ ਕਹਿੰਦੀ ਮੈਂ ਖਵਾ ਕੇ ਛੱਡੂ।
ਫਿਰ ਐਂ ਕਹਦੇ ਸਿੱਧਮ ਸਿੱਧਾ ਵੀ ਤੇਰੀ ਗੁੱਤਨੀ ਨੂੰ ਗੇੜਾ ਅਸੀਂ ਦਬਾਵਾਂਗੀਆਂ ਬਹੂ ਤੋਂ।
ਅਸੀਂ ਕਦੋਂ ਦਵਾਉਣਾ, ਤਾਂ ਆਪਦੇ ਆਪ ਹੀ ਆਜੂ।
ਹਾਂ, ਨਾ ਵੀਰ, ਸਾਨੂੰ ਕੀ ਲੋੜ ਆ ਗੇੜਾ ਦਵਾਉਣ ਦੀ, ਹੈਂ?
ਤੇਰੇ ਲੱਛਣ ਹੀ ਦਵਾ ਦੇਣਗੇ, ਸਾਨੂੰ ਤਾਂ ਲੋੜ ਹੀ ਨਹੀਂ। ਜਿਹੜੇ ਤੇਰੇ
ਫਿਰ ਜਿਹੜੇ ਹਿਸਾਬ ਨਾਲ
ਅੱਜ ਕੱਲ੍ਹ ਤਾਂ ਆਪ ਹੀ ਸਿੱਖੀਆਂ ਸਿਖਾਈਆਂ ਨੇ, ਅਸੀਂ ਕੀ ਸਿਖਾਵਾਂਗੇ ਕਿਸੇ ਨੂੰ?
ਫਿਰ ਆਹ ਤਾਂ ਤਾਈ ਹੁਣ ਪੁੱਠੇ ਪਾਸੇ ਚੱਲ ਰਹੀ ਆ ਨਾ, ਐਂ ਨਹੀਂ ਕਹਿੰਦੀ ਹੈਗੀ ਕੋਈ ਨਾ ਭਾਈ, ਦੋ ਉਹਨੂੰ ਵੀ ਕਹੂੰ, ਦੋ ਤੈਨੂੰ ਕਹਿਨੀ ਆ।
ਕੋਈ ਨਾ ਚੱਲ, ਤਾਈ ਵੀ ਚੰਗੀ ਗੱਲ ਹੀ ਕਹਿੰਦੀ ਆ, ਦੱਸ।
ਮੈਂ ਕੰਧਾਂ ਨੂੰ ਕਹਿ ਦਿਆਂ, ਜਦੋਂ ਆਊਗੀ ਮੈਂ ਕਹਿ ਦੂੰ।
ਹਾਂ।
ਹੁਣ ਕਿਹਨੂੰ ਕਹਾਂ? ਹਾਂ ਤਾਂ ਮੇਰਾ ਤੈਨੂੰ ਇਹ ਕਹਿਣ ਦਾ ਹੱਕ ਬਣਦਾ, ਉਹ ਕਿਹੜਾ ਲਵੇ ਸੁਣਦੀ ਐ ਵੀ ਉਹਨੂੰ ਉਹਦੇ ਮੇਰ ਪੱਖ ਹੁੰਦੀ ਐ ਕਿ ਮੈਨੂੰ ਕੋਈ ਗੱਲ ਕਹਿਣੀ ਹੋ ਮੈਂ ਤਾਂ ਤੈਨੂੰ ਕਹੂੰ।
ਆਹੋ। ਜਾਂ ਭਾਈ ਉਹ ਸਾਨੂੰ ਟੱਕਰੀ, ਅਸੀਂ ਉਹਨੂੰ ਕਹਿ ਦਾਂਗੇ।
ਹਾਂ,
ਉਹ ਕਿਹੜਾ ਸਾਡੀ ਕੋਈ ਉਹ ਲੱਗਦੀ ਆ, ਉਹਨੂੰ ਵੀ ਕਹਿ ਦਾਂਗੇ।
ਜਾਂ ਤਾਂ ਫਿਰ ਕਹੀਂ ਸਮਾਰ ਕੇ ਉਹਦੇ ਮੂੰਹ ਤੇ ਵੀ ਭਾਈ ਜਿਵੇਂ ਤੇਰੀ ਸੱਸ ਕਹਿੰਦੀ ਆ ਉਸ ਲੋਟ ਕੰਮ ਕਰ ਲੈ, ਤੇਰੇ ਪੇਕਿਆਂ ਵਾਲਾ ਨਹੀਂ ਚੱਲਦਾ। ਉਹ ਤਾਂ ਕਹਿੰਦੇ ਨਾ ਜੀ ਮੇਰੇ ਪੇਕੇ ਤਾਂ ਐਸ ਲੋਟ ਕਰਦੇ ਸੀਗੇ, ਮੈਂ ਤਾਂ ਹੁਣ ਐਂ ਕਰੂੰ। ਹੁਣ ਦੱਸ।
ਅੱਛਾ, ਉਹਨੂੰ ਤਾਂ ਕਹਿ ਦਿਆਂਗੇ, ਤੂੰ ਨਾ ਸੁਣੀ।
ਚੱਲ ਕੋਈ ਨਾ, ਅਸੀਂ ਉਹਨੂੰ ਵੀ ਸਮਝਾ ਦਾਂਗੇ। ਹਾਂ, ਮੈਂ ਸਮਝਾ ਦਾਂਗੇ।
ਸੁਣ ਲੂੰਗੀ ਫਿਰ ਸੁਣਾ ਦੇ, ਸੁਣਨ ਨੂੰ ਹੀ ਬੈਠੀ ਆ ਜਦੋਂ ਉਹ ਸੱਦੀ ਲਿਆ ਸਾਡੇ ਵਾਲਾ ਸਿਫਾਰਸ਼ ਪਾ ਕੇ।
ਅੱਛਾ।
ਸੱਦਣਾ ਨੂੰ ਪਤਾ ਹੀ ਐ ਵੀ ਇਹ ਲੋਟ ਆਉਂਦੀ ਕਿਸੇ ਤੋਂ ਦੀਂਦੀ ਨਹੀਂ।
ਚੱਲ ਕੋਈ ਨਾ, ਉਹਨੇ ਤਾਂ ਸੱਦ ਕੇ ਲਿਆਉਣਾ ਹੀ ਸੀ ਭਾਈ ਫਿਰ ਦੱਸ ਲੈ, ਹੈਂ?
ਸੱਦਣ ਨੂੰ ਕੀ ਅਸੀਂ ਨੇ ਤੇਰੇ ਡਾਂਗ ਮਾਰੀ ਹੈ? ਤੈਨੂੰ ਐਂ ਕਿਹਾ ਭਾਈ ਟਾਈਮ ਦੇ ਹਿਸਾਬ ਨਾਲ ਚੁੱਪ ਕਰ ਜਾ ਕਰ।
ਹਾਂ, ਸਿਆਣੇ ਬੰਦੇ ਨੂੰ ਅਗਲਾ ਸੱਦੀ ਲਿਆਉਂਦਾ ਗਾ।
ਕੋਈ ਨਾ ਤਾਈ, ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਕਿਉਂ ਆ ਗਈਆਂ, ਬਹਿ ਜਾਓ, ਮੈਂ ਚਾਹ ਪਾਣੀ ਬਣਾਉਣੀ ਆ। ਪਰ ਮੈਂ ਤਾਂ ਐਂ ਕਹਿੰਦੀ ਆ ਵੀ ਰਾਹ ਸਿਰ ਦੀ ਗੱਲ ਕਹੋ। ਸਾਰੇ ਮੈਨੂੰ ਕਹਿਣ ਲੱਗ ਜਾਂਦੇ ਨੇ, ਉਹ ਸਾਡੇ ਵਾਲਾ ਉਹ ਮੈਨੂੰ ਕਹੂਗਾ, ਉਹ ਬਹੂ ਨੂੰ ਨਾ ਕੁਛ ਕਿਹਾ ਕਰ। ਐਨੇ ਚ ਤਾਈ ਉਹ ਸਿਰ ਚੜ ਜਾਂਦੀ ਆ।
ਉਹ ਤਾਂ ਚੱਲ ਸਿਰ ਚੜ ਜਾਂਦੀ ਹੈਗੀ, ਚੱਲ ਕੋਈ ਨਾ ਭਾਈ, ਅਸੀਂ ਤਾਂ ਦੇਖ ਤੈਨੂੰ ਹੀ ਕਹਾਂਗੇ ਹੈਂ, ਅਸੀਂ ਉਹਨੂੰ ਕੀ ਜਾਣ ਦਿਆਂਗੇ।
ਹੁਣ ਦੇ ਜਵਾਕ ਗੱਲ ਨਹੀਂ ਚੱਲਦੇ, ਹੁਣ ਦੇ ਜਵਾਕ ਨਹੀਂ ਗੱਲ ਚੱਲਦੇ। ਪਹਿਲਾਂ ਪੁਰਾਣਾ ਬੰਦਾ ਗੱਲਾਂ ਝੱਲੀ ਜਾਂਦਾ ਸੀਗਾ, ਜਿਹੜਾ ਹੁਣ ਦਾ ਜ਼ਮਾਨਾ ਹੈ ਨਾ, ਉਹ ਤਾਂ ਨੁੱਕਰ ਨਹੀਂ ਲਵਾਉਂਦਾ।
ਹਾਂ। ਹੂੰ। ਇਹ ਕਿੱਥੇ ਉਹ ਕਰਦੀਆਂ ਨੇ ਭੈਣੇ।
ਮੈਂ ਤੈਨੂੰ ਦੱਸਾਂ, ਉਸ ਹਿਸਾਬ ਨਾਲ ਕੱਟਣਾ ਸਿੱਖ ਲੈ।
ਫਿਰ ਕਿਵੇਂ ਕੱਟਿਆ ਜਾਊਗਾ ਤਾਈ? ਮੈਥੋਂ ਤਾਂ ਝੱਲੇ ਹੀ ਨਹੀਂ ਜਾਂਦਾ ਹੈਗਾ। ਮੈਂ ਕੀ ਕਰਾਂ, ਕਿਹੜੇ ਖੂਹ ਚ ਡਿੱਗਾ? ਕੰਮ ਕਰਿਆ ਹੋਇਆ, ਸੋਹਣਾ ਸੋਹਣਾ ਕੰਮ ਕੀਤਾ ਹੋਇਆ, ਪਸੰਦ ਨਹੀਂ ਆਉਂਦਾ, ਤਾਂ ਮੱਚਦੀਆਂ ਤਾਂ ਮਰਦੀਆਂ।
ਕੰਮ ਤਾਂ ਤੇਰੇ ਬਥੇਰੇ ਸਨੂਹ ਅੰਦਰੇ ਕਰੇ ਹੋਏ ਨੇ, ਗੱਲ ਕਰ ਫਿਰ ਹੁਣ ਕਹੀਏ ਕੀ ਉਹਨੂੰ ਦੱਸ, ਉਹ ਤਾਂ ਉਹਨੂੰ ਚਾਹੀਦਾ ਭਾਈ।
ਹੁਣ ਤਾਂ ਕਦੇ ਕਦੇ,
ਉਹਦੇ ਦੱਸ ਕਿਸ ਡਾਂਗ ਮਾਰੀਏ ਚੱਕ ਕੇ।
ਹੁਣ ਤਾਂ ਨਾ ਕਦੇ ਕਦੇ ਪਛਤਾਵਾ ਹੀ ਹੋ ਜਾਂਦਾ ਤਾਈ ਵੀ ਐਵੇਂ ਘਰ ਬੰਨਿਆ ਇੰਨਾ।
ਅੱਛਾ, ਹੁਣ ਘਰ ਬੰਨਣ ਤੇ ਆ ਗਈ।
ਹੋਰ ਕੀ ਹੈ?
ਆਪਾਂ ਪੁੱਤਾਂ ਧੀਆਂ ਦੇ ਮਾਰੇ ਸਾਰੀ ਦੁਨੀਆ ਨਹੀਂ ਬੰਨਦੀ,
ਹਾਂ, ਸਾਰੀ।
ਆ ਹੁਣ ਕਾਦਰ
ਦੁਨੀਆ ਮੂਹਰੇ ਸਮਾਉਂਦੀ ਆਈ। ਗਾਹਾਂ ਤੇਰੀ ਬੁੜੀ ਨੇ ਬੰਨਿਆ ਤੇ ਮੇਰੇ ਜਠਾਣੀ ਨੇ ਤੈਨੂੰ ਸਮਾ ਗਈ, ਤੂੰ ਗਾਹਾਂ ਨੂੰ ਸਮਾ ਦੇ।
ਤਾਂ ਕੋਈ ਨਹੀਂ, ਕਦਰ ਤਾਂ ਕੋਈ ਨਹੀਂ ਬੰਨੇ ਸਮਾਰੇ ਦੀ, ਹੁਣ ਤਾਂ ਰੋਲਣਾ ਹੀ ਆ ਹੁਣ ਵਾਲਿਆਂ ਨੂੰ ਤਾਂ।
ਕਾਦਰਾ ਕੁਦਰਾ ਤਾਂ ਬਸ ਇੰਨੀਆਂ ਹੀ ਨੇ ਹੁਣ। ਮੈਂ ਕਿਹਾ ਕਾਦਰਾਂ ਦਾ ਤਾਂ ਬਸ ਗਈਆਂ ਕਮਾਈਆਂ ਗੱਲਾਂ ਕਾਦਰਾਂ ਵਾਲੀਆਂ ਤਾਂ।
ਚੱਲ ਚੰਗਾ, ਮੈਂ
ਹੁਣ ਤਾਂ ਹੁਣ ਵਾਲੀਆਂ ਕਹਿੰਦੀਆਂ ਨੇ ਵੀ ਅਸੀਂ ਉਹ ਕਾਦਰ ਕਾ ਉਹ ਘਰ ਬਾਰ ਬੰਨਣ ਜਾਣਦੇ ਆ, ਅਸੀਂ ਵੀ ਸਾਰਾ ਕੁਝ ਕਰਨ ਜਾਣਦੇ ਆ। ਇਹਨਾਂ ਨੇ ਬੁੜੀਆਂ ਨੇ ਕੀ ਕਰਿਆਗਾ?
ਆਹੀ ਤਾਂ ਪੰਗੇ ਨੇ, ਆਹੀ ਪੰਗੇ ਨੇ।
ਹੈਂ, ਦੱਸ।
ਜੇ ਕੋਈ ਨਿਆਂ ਦੀ ਗੱਲ ਕਰੇ ਫੇਰ ਕਿੱਥੇ।
ਗੱਲ ਤਾਂ ਨਹੀਂ ਆਉਂਦੀ ਹੋਈ ਐ, ਪਰ ਤੇਰੇ ਚ ਵਧੀਆ। ਤੈਨੂੰ ਕਹਿੰਦੇ ਸਿਆਣੀ ਬਣ ਜਾ ਭਾਈ, ਘਰ ਚਲਾਉਣਾ ਸਿੱਖ ਲੈ। ਹੋਰ ਕੀ ਕਿਹਾ ਹੈ?
ਮੈਂ ਤਾਂ ਹੁਣ ਤਾਈਂ ਚਲਾਈ ਜਾਂਦੀ ਆ ਤਾਈ, ਪੰਗਾ ਤਾਂ ਹੁਣ ਵਾਲੀਆਂ ਦਾ ਹੈ, ਉਹਨਾਂ ਨੂੰ ਨਹੀਂ ਚਲਾਉਣਾ ਆਉਂਦਾ।
ਵੀ ਤੂੰ ਪਿੱਛੇ ਹਟ ਜਾ, ਹੋਰ ਕੀ ਬਾਈ, ਉਹਨੂੰ ਚਲਾ ਲੈਣ ਦੇ।
ਕੁੜੇ ਹੁਣੇ ਪਿੱਛੇ ਪਿੱਛੇ ਹਟ ਕੇ ਹੁਣੀ ਕਦ ਬੁਢੇਪਾ ਆਇਆ ਮੇਰਾ, ਹੁਣੀ ਬਹਿ ਜੂੰਗੀ ਉਹਦੇ ਹੱਥਾਂ ਕੰਨੀ ਝਾਕਣ ਲੱਗ ਜੂੰਗੀ, ਜਮੇ ਸਵਾਹ ਪੈ ਜੂ।
ਨਹੀਂ ਆਏ ਨਹੀਂ ਕਹਿੰਦੀ, ਆਏ ਨਹੀਂ ਕਹਿੰਦੀ ਵੀ ਉਹਨੂੰ ਸਾਰਾ ਕੁਛ ਸਮਾ ਦੇ। ਤੂੰ ਟੋਕਾ ਟੋਕੀ ਛੱਡ ਦੇ ਵੀਰ, ਟੋਕਾ ਟੋਕੀ ਨਾ ਕਰਿਆ ਕਰ।
ਚੱਲ ਚੰਗਾ, ਤੇਰੀ ਮੰਨ ਕੇ ਦੇਖ ਲੈਨੀ ਆ,
ਚੱਲ ਹੋਰ ਕੀ ਆ ਭਾਈ, ਫਿਰ ਹੁਣ ਨਿਮਕੇ ਵਕਤ ਕੱਟਣਾ ਜਿਹੜਾ ਐਂ ਕਰਕੇ ਦੇਖ ਲਾ।
ਤੇਰੀ ਮੰਨ ਲੈਨੀ।
ਉਹ ਮਾੜਾ ਜਿਹਾ ਉਰਾਂ ਹੋ ਕੇ ਬਹਿ ਜਾ, ਚਾਦਰੇ ਨੂੰ ਪੈ ਜੂ ਅੱਗ, ਪਤੰਦਰਾ ਬਾਹਲੀ ਠੰਡ ਮੰਨਦਾ ਹੈ।
ਪਾਲਾ ਲੱਗਦਾ ਮੈਨੂੰ ਤਾਂ ਪਹਿਲੇ ਦਿਨ ਨੂੰ ਕਾਕੇ ਪਾਲਾ ਲੱਗਦਾ। ਤੂੰ ਤਾਂ ਬਈ ਉਹੀ ਗੱਲ ਹੈ ਬਈ ਸਰਦਾਰ ਬੰਦਾ, ਸਰਮਾਏਦਾਰ ਹੈ, ਗਰਮ ਚੀਜ਼ਾਂ ਖਾਨਾ ਹੈ। ਹੈ
ਹੋਰ ਮੈਂ ਤਾਂ ਖਾਨਾ ਝਹਾਰੇ ਗਰਮ ਚੀਜ਼ਾਂ ਖਾਣ ਨੂੰ।
ਮੇ ਕਿਉਂ ਇੱਥੇ ਨਹੀਂ ਰਲਾ ਰੱਖੇ?
ਉਹ ਕਿਹੜੇ ਰਲਾਏ ਨੇ ਮੇਥੇ, ਤੂੰ ਤਾਂ ਚਿਹੜਾਂ ਕਰਦਾ ਬਈ ਫੋਕੀਆਂ, ਗੱਲ ਨਹੀਂ ਬਾਤ ਨਹੀਂ।
ਲੈ ਦੇਖ, ਕਹਿੰਦਾ ਚਿਹੇਡਾਂ ਕਰਦਾ ਹੈ। ਸਰਦਾਰ ਬੰਦਾ ਬਈ ਉਹੀ ਗੱਲ ਹੈ ਕਿ ਖੇਤ 'ਚ ਗੇੜਾ ਨਹੀਂ ਮਾਰਿਆ ਤਾਂ ਕਦੇ ਨਾ ਮੇਰੇ ਕੋਲੇ ਆਇਆ ਹੈ। ਨੌਕਰ ਚਾਕਰ ਕੰਮ ਕਰਦੇ ਨੇ ਤੇਰੇ, ਤੇਰੇ ਸਾਰੇ ਐ।
ਉਹ ਕੀ ਦੱਸਾਂ ਯਾਰ, ਹੈਂ ਉਹ ਘਰੀ ਨਹੀਂ ਲੋਟ ਆਇਆ ਕੰਮ ਧੰਦਾ ਜਾ, ਤੇਰੇ ਕੋਲੇ ਕਿੱਥੋਂ ਆ ਜਾ ਮੈਂ।
ਹੈ।
ਮੈਂ ਤਾਂ ਮਸਾਂ ਮਾੜਾ ਮੋਟਾ ਜਿਹਾ ਠੀਕ ਕੀਤਾ ਹੁਣ ਕੰਮ, ਐ ਨਹੀਂ ਪਤਾ ਆਥਣ ਨੂੰ ਫੇਰ ਜੁੱਧ ਲਾ ਕੇ ਖੜ ਜਾਣਾ ਉਹ।
ਕਾਰੂ ਭਾਈ, ਉਹੀ ਗੱਲ ਹੈ, ਵੱਡਾ ਬੰਦਾ ਹੈ। ਕੀ ਗੱਲ ਉਹਦੇ ਜਿੱਦੇ ਭਾਈ ਤੇਰੇ ਘਰੇ ਇਕੱਠ ਰੱਖਿਆ ਉਹ ਜ਼ਿਲ੍ਹਾ ਬਸੀਦਰ ਚ ਕਹਿੰਦੇ ਸੀ ਤੈਨੂੰ, ਉਹਦੇ ਮੈਨੂੰ ਨਹੀਂ ਬੁਲਾਇਆ ਤੈਂ।
<laughs> ਜ਼ਿਲ੍ਹਾ ਪ੍ਰਸਿੱਧ ਚ।
ਹੈ
ਉਹ ਮੈਂ ਨਹੀਂ ਇਹ ਜਿਹੇ ਪੰਗਿਆਂ 'ਚ ਵੜਦਾ।
ਇਕੱਠ ਕਾਕੇ ਤੇਰੇ ਘਰੇ ਦੀ ਭਾਈ।
ਓਏ ਉਹ ਆਏ ਸੀ ਇਕੱਠੇ ਹੋ ਕੇ ਕਿ ਤੂੰ ਖੜਾ ਹੋ ਜਾ। ਮੈਂ ਕਿਹਾ ਯਾਰ ਮੈਥੋਂ ਤਾਂ ਆਪਦੀ ਨਹੀਂ ਲੋਟ ਆਉਂਦਾ ਬਾਈ, ਮੈਥੋਂ ਨਹੀਂ ਜਾਇਆ ਜਾਂਦਾ ਕਿੱਥੇ, ਆਪਾਂ ਨਹੀਂ ਇਹ ਜਿਹੇ ਪੰਗਿਆਂ 'ਚ ਫਸਦੇ। ਉਹ ਤੂੰ ਐ ਵਧੀਆ ਵਿਹਲਾ ਨਾਲੇ ਯਾਰ, ਇੰਨਾ ਕੰਮ ਧੰਦਾ ਨਹੀਂ ਹੈਗਾ ਤੈਨੂੰ ਹੈ।
ਮੇਰੇ ਤੇ ਭਾਈ ਉਹੀ ਗੱਲ ਹੈ, ਤੇਰੇ ਮੇਰੇ ਵਰਗੇ ਨਹੀਂ, ਉਹੀ ਗੱਲ ਹੈ, ਆ ਤਾਂ ਜਾਣ ਲੋਕ, ਆਉਣ ਨਹੀਂ ਦਿੰਦੇ, ਉਂਗਲਾਂ ਵਾਲੇ ਨਹੀਂ ਆਉਣ ਦਿੰਦੇ। ਹੈ
ਓਏ ਮੈਂ ਤਾਂ ਕਿਹਾ ਸੀ ਉਹਦੇ, ਤੂੰ ਨਾਲ ਆਉਣਾ ਸੀ, ਮੈਂ ਉੱਥੇ ਹੀ ਮਰਵਾਉਂਦਾ ਥਾਪੀ।
ਹੈ ਮੈਂ ਤਾਂ ਉਹੀ ਗੱਲ ਹੈ, ਮੈਂ ਕਿਹਾ ਜਦੋਂ ਕਾਕੇ ਤੇ ਉਂਗਲ ਧਰਖੀ ਇਹਨਾਂ ਨੇ ਬਈ, ਮੈਂ ਕਿਉਂ ਉਹੀ ਗੱਲ ਹੈ ਇਹਦੇ ਘਰੇ ਜਾਵਾਂ।
ਉਹ ਤਾਂ ਕਰਕੇ ਫਲੇ 'ਚ ਵਿਚਾਰ ਆ ਗਏ, ਤੁਰਕੇ ਬੰਨ ਕੇ ਟੋਲਾ। ਮੈਂ ਕਿਹਾ ਬਾਹੂ ਮਾਂ ਦੇ ਪੁੱਤੋ, ਤੁਹਾਨੂੰ ਪਿੰਡ 'ਚ ਬੰਦੇ ਹੀ ਨਹੀਂ ਮਿਲਿਆ ਕੋਈ? ਮੈਂ ਹੋਰ 50 ਬੰਦੇ ਨੇ ਸਿਆਣੇ, ਉਹਨਾਂ ਨਾਲ ਗੱਲ ਕਰ ਲਓ ਮੈਂ ਦੀ ਨਾ।
ਹੈ ਹੈ ਹੈ
ਕਹਿੰਦੇ ਨਹੀਂ ਯਾਰ ਤੂੰ ਕਿ ਬਾਹਰ ਅੰਦਰ ਤੁਰਿਆ ਫਿਰਦਾ। ਮੈਂ ਕਿਹਾ ਨਾ ਬਾਈ, ਹੁਣ ਤਾਂ ਮੈਂ ਛੱਡਤਾ ਖੜਾ, ਮੈਂ ਨਹੀਂ ਜਾਂਦਾ ਕਿਤੇ ਵੀ, ਮੈਂ ਤੁਸੀਂ ਹੋਰ ਭਾਲੋ ਬੰਦਾ।
ਚੱਲ ਲੈ
ਉੱਥੇ ਉਹ ਆਪਣੇ ਨਾਲ ਉਹ ਗੁਰਮੇਲ ਕਹੀ ਜਾਂਦਾ ਸੀ ਆ ਕਿ ਤੇਜਾ ਤੇਜਾ ਨਾਂ ਜਦ ਲੈਂਦੇ, ਮੈਨੂੰ ਤਾਂ ਐਸੀ ਮੈਂ ਕਿਹਾ ਉਠਾਉਣਗੇ ਹੱਥ ਤੇਰੇ ਤੇ।
ਹੈ ਆਈ ਨਹੀਂ ਭਾਈ ਮੇਰੇ ਕਹਿੰਦਾ ਕੋਈ ਗੰਜਰ ਆਈ ਨਹੀਂ, ਆਪਾਂ ਤਾਂ ਡੀਕਦੇ ਸਲਾਹ ਨੂੰ।
ਫਿਰ ਸਲਾਹ ਸੀ ਤੇਰੀ ਓਏ।
ਹੁਣ ਉਹੀ ਗੱਲ ਹੈ, ਤੁਰੇ ਫਿਰਦੇ ਆ ਸਾਰਾ ਦਿਨ, ਸਾਰੇ ਕੰਮ ਧੰਦਿਆਂ ਦਾ ਪਤਾ ਭਾਈ, ਕਰ ਲੈਂਦੇ ਆਪਾਂ ਨੂੰ ਕੀ ਗੱਲ ਤੀ ਇਹੀ ਜੀ।
ਦੇਖ ਆਪਣੀ ਤਾਂ ਬਚਪਨ ਤੋਂ ਲਾ ਕੇ ਜਾਰੀ ਹੈ, ਜੇ ਤੇਰੀ ਸਲਾਹ ਹੈਗੀ ਹੈ ਮੈਂ ਵਿੱਚੋਂ ਵਿੱਚ ਬੰਦਿਆਂ ਨੂੰ ਕਹਿ ਕੇ ਰੱਖੂੰ ਆਪਣੇ ਪਿੰਡ ਦੇ ਨੂੰ, ਫਿਰ ਸਰਪੰਚੀ।
ਹੈ ਹੈ ਹੁਣ ਤਾਂ ਚੱਲ, ਹੁਣ ਤਾਂ ਇਹ ਤਾਂ ਪੈ ਗਈਆਂ, ਹੁਣ ਤਾਂ।
ਓਏ ਓਹੋ, ਇਹ ਤਾਂ ਆਪਾਂ ਉਹ ਇੰਨਾ ਚ ਕੌਣ ਪੁੱਛਦਾ ਯਾਰ, ਤੂੰ ਤਾਂ ਹੀ ਮਰੀ ਨਾ।
ਹਾਂ,
ਸਰਪੰਚੀ ਵਾਲੀ ਦਿਖਾਵਾਂਗੇ ਹੱਥ ਆਪਾਂ।
ਸਰਪੰਚੀ ਵਾਲੀ ਚ ਖਰਚਾ ਬਹੁਤ ਹੁੰਦਾ ਕਾਕੇ, ਗੁੰਜਾਇਸ਼ ਨਹੀਂ ਏਡੀ।
ਆਪਣੇ ਜਿੰਨੇ ਬੰਦੇ ਨੇ ਆਪਣੇ ਨਾਲ ਹੈ, ਆਪਣਾ ਜਿੰਨਾ ਲਾਣਾ ਹੈ, ਸਾਰੇ ਬੰਦੇ ਭਾਈ 5-5 ਹਜ਼ਾਰ ਤਾਂ ਮੇਰੇ ਸਾਰਿਆਂ ਨੂੰ ਕਹਿ ਦਾਂਗੇ ਆਪਾਂ।
ਹੈ
5-5 ਹਜ਼ਾਰ ਨਾਲ ਬਹੁਤ ਕੁਝ ਹੋ ਜਾਂਦਾ ਹੈ।
ਫੰਡ ਦਾ।
ਹੋਰ
ਚੱਲ ਦੇਖ ਲਓ ਭਾਈ, ਜੇ ਇੰਨਾ ਕਰ ਲਓਗੇ ਫਿਰ।
ਨਹੀਂ ਆਪਾਂ ਤਾਂ ਭਾਈ ਦਿਖਾਈ ਬਾਰ ਜਿਹੜੇ ਬੰਦੇ ਨੂੰ ਉਠਾਉਣੇ ਆ।
ਦੇਖ ਕਾਕੇ ਤੁਸੀਂ ਖਾਣਾ ਪੀਣਾ ਭਾਈ, ਕੋਈ ਉਹੀ ਗੱਲ, ਮੈਂ ਕਿਹੜਾ ਉਹ ਘਰੇ ਰੱਖਣੇ ਨੇ, ਆਪੇ ਆਪਦਾ ਸਮਝ ਲੈ ਤੂੰ ਮੋਰੀ ਹੋ ਜੀ, ਪੈਸਾ ਟੁੱਕਰ ਇਕੱਠਾ ਕਰਕੇ ਜਿਹੜਾ ਕੁਛ ਲਾਉਣਾ ਉਹੀ ਲਾ ਦੇ ਉਵੇਂ ਭਾਈ।
ਕੋਈ ਨਹੀਂ, ਆਪਣੇ ਬੰਦੇ ਸਾਰੇ ਸਮਝਦਾਰ ਨੇ, ਆਪਾਂ ਕਹਿ ਦਾਂਗੇ ਵੀ ਜੇ ਖਾਣੀ ਪੀਣੀ ਆ ਭਾਈ ਇਕੱਠੇ ਤਿੰਨ ਤਿੰਨ ਇੱਕ ਕਰਦੇ ਆ, ਬਾਰੀ ਬੱਟੇ ਆ ਜਾਇਆ ਕਰੋ, ਤੁਹਾਨੂੰ ਵੀ ਪਤਾ ਹੈ, ਆਪਾਂ ਸਰਪੰਚ ਤੋਂ ਕੰਮ ਲੈਣਾ ਹੈ, ਹੈਂ ਉਹਦਾ ਚੰਮ ਨਹੀਂ ਪੱਟਣਾ।
ਹਾਂ ਦੇਖ ਤੈਂ ਤੂੰ ਪਹਿਲਾਂ ਸਰਪੰਚੀ ਕਰੀ ਆ ਕਾਕੇ, ਆਪਾਂ ਜਮਾ ਤੇਰੀ ਲੈਣ ਤੇ ਤੈਂ ਨਾ ਨਾਲੀਆਂ ਖਾਧੀਆਂ ਨਾ ਟੱਟੀਆਂ ਖਾਧੀਆਂ।
ਓਹੋ ਓਏ ਆਪਾਂ ਖਾ ਕੇ ਕੀ ਕਰਾਂਗੇ, ਆਪਾਂ ਤਾਂ ਪਿੰਡ 'ਚ ਜਿਹੜਾ ਕੰਮ ਬਣ ਜੇ ਹੈ, ਆਪਾਂ ਤਾਂ ਠੈਨੀ ਲਾਈ ਉਦੋਂ ਵੋਟਾਂ ਤੇ।
ਫੇ ਆਈ ਕਹਿਣਾ ਆਪਾਂ ਵੀ ਤੇਰੀ ਲਾਈਨ ਤੇ ਰਹਾਂ ਜਮਾ।
ਕੋਈ ਨਾ ਫਿਰ ਹੁਣੀ ਕਰਦੇ ਸਟਾਰਟ ਕੰਮ, ਮੈਂ ਤੈਨੂੰ ਦੱਸਦਾ ਗੱਲ।
ਮੈਂ ਕਹਿੰਦਾ ਕਿੱਡੀ ਗੱਲ ਹੈ, ਦੋ ਗੱਟੇ ਦਾ ਗੁੜ ਤੇ ਘੋਲ ਲੈਣਾ ਹਨਾ, ਊਂ ਮਾਰ ਲਿਆ ਹੱਥ ਕਿਸੇ ਨੂੰ, ਤੈਨੂੰ ਤੰਗ ਹੈ ਫਿਰ ਵੀ ਮਾੜਾ ਜਿਹਾ ਦੇ ਮੈਨੂੰ
ਕੋਈ ਨਾ ਕੋਈ ਨਾ, ਮੌਕੇ ਤੇ ਸਾਰਾ ਕੁਝ ਹੋ ਜੂ ਯਾਰ। ਹੈ ਆਪਾਂ ਕਹਾਂਗੇ ਸਾਰਿਆਂ ਨੂੰ ਵੀ ਤੁਸੀਂ ਦਾਰੂਆਂ ਦੱਪਿਆਂ ਚੋਂ ਕੀ ਕੱਢੋਗੇ, ਨਸ਼ਿਆਂ ਪੱਤਿਆਂ 'ਚ ਕੀ ਹੈ, ਵੀ ਆਪਾਂ ਤਾਂ ਨਰੋਲ ਸਾਫ਼ ਬੰਦਾ ਬਣਾਵਾਂਗੇ, ਕੰਮ ਲਿਓ ਤੁਸੀਂ ਕਾਲਰ ਫੜ ਕੇ।
ਹੈਗਾ ਕਿ।
ਹੂੰ
ਚੱਲ ਆਪਾਂ ਤਾਂ ਘਰ ਦੇ ਬੈਠੇ ਆ,
ਹੂੰ
ਮਾਂ ਭਾਈ ਝੂਠ ਨਾ ਮਾਰੀ, ਦਿਖਾ ਧੂਆਂ ਮੱਥੇ ਲੱਗਦਾ ਵੀ ਕਿੰਨਾ ਕੁ ਪੈਸਾ ਸਮਝਦਾ ਬਣਾ ਬਣੂ ਲਿਆ।
ਹੂੰ। ਓਹੋ।
ਹੈ।
ਓਏ ਵਾਹ ਓਏ ਤੇਜਾ, ਤੇਰੀਆਂ ਚਹੇਡਾਂ ਕਰਨ ਦੀਆਂ ਆਦਤਾਂ ਨਹੀਂ ਗਈਆਂ। ਓਏ ਇਹ 'ਚ ਤਾਂ ਘਰੋਂ ਲੱਗਦੇ ਨੇ ਖਸਮਾਂ।
ਸਰਪੰਚੀ ਚ।
ਆਹੋ, ਕਿਤੇ ਉੱਲੇ 'ਚ ਰਹਿ ਜੇ, ਇਹਦਾ ਤੈਨੂੰ ਚਾਅ ਜਾ, ਮੈਂ ਤਾਂ ਤਾਂ ਕਹਿਣਾ।
ਕਾਲੀਆਂ ਵੇਲੇ ਬਣਿਆ ਹੋਇਆ ਸੀ ਕਾਕੇ, ਝੂਠ ਨਾ ਮਾਰ, ਦੇਖਾ ਹਾ ਅੱਗ ਮੱਥੇ ਲੱਗਦੀ ਹੈ। ਕਾਲੀਆਂ ਵੇਲੇ ਪੈਸਾ ਬਹੁਤ ਦਿੱਤਾ ਹੈ ਕਾਲੀਆਂ ਨੇ।
ਫਿਰ ਪਿੰਡ 'ਚ ਚਮਕਿਆ ਨਹੀਂ?
ਨਹੀਂ ਲਾਇਆ ਤਾਂ ਹੈਗਾ ਵੀ ਕੈ ਪਰਸੈਂਟ ਪੈਸਾ ਲਾਇਆ ਕੈ ਕਰ।
ਫੇਰ ਉਹ ਜੇ ਗੱਡੀ ਗੁੱਡੀ 'ਚ ਤੇਲ ਪਵਾ ਲਿਆ ਤਾਂ ਕੀ ਕਹਿਣਾ ਬਾਈ, ਇਹ ਖਾਣ ਖੱਟਣ ਨੂੰ ਕੁਛ ਨਹੀਂ ਹੈਗਾ ਇਹਦੇ ਵਿੱਚ, ਸਿੱਧੀ ਗੱਲ ਹੈ, ਇਹ ਤਾਂ ਲੋਕ ਸੇਵਾ ਹੈ।
ਫਿਰ ਇਹ ਜਿਹੜਾ ਸਮਝ ਆਪਣੀ ਮਾਰੂ ਪੱਤੀ ਚ ਕਿੱਲਾ ਲੈਤਾ ਹੈ, ਉਹ।
ਆਇਆ ਤਾਂ ਹੁਣ ਫਿਰ ਕਮਾਈ ਵੀ ਕਰਦੇ ਆ ਤੇਜਾ ਯਾਰ, ਸੁੱਖ ਨਾਲ ਜਾਇਦਾਦ ਹੈ।
ਚੱਲ ਚੰਗਾ, ਨਾ ਦੱਸ ਫਿਰ, ਨਾ ਮੰਨ ਕੋਈ ਗੱਲ।
ਹੈਂ, ਤੂੰ ਤਾਂ ਹੋਰ ਹੀ ਲੱਗ ਗਿਆ ਪਤੰਦਰਾ ਉੱਗਦੀਆਂ ਪਤਾਲਾ। ਮੈਨੂੰ ਤਾਂ ਲੱਗਦਾ ਤੇਰੇ ਮਨ ਦੇ ਵਿੱਚ ਇਹ ਧੜਕੂ ਹੈ ਵੀ ਸਰਪੰਚੀ 'ਚ ਪਤਾ ਨਹੀਂ ਕਿੰਨਾ ਕੁਛ ਕਰ ਜੂ ਬੰਦਾ, ਆਹੀ ਹੈ।
ਨਾ ਨਾ ਨਾ, ਆਪਾਂ ਤਾਂ ਦੇਖ, ਆਪਾਂ ਤਾਂ ਕਹਿੰਦੇ ਆ ਵੀ ਆਹ ਦੇਖ ਅੱਗ ਮੱਥੇ ਲੱਗਦੀ ਆ, ਆਪਾਂ ਤਾਂ ਜਿੰਨਾ ਰੁਪਿਆ ਆਊਗਾ ਕਿ ਉਨਾ ਹੀ ਲਾਵਾਂ।
ਬਸ
ਜਦੋਂ ਆਪਣਾ ਘਰੋਂ ਰੁਪਿਆ ਨਹੀਂ ਤੁਸੀਂ ਲਵਾਉਂਦੇ, ਆਪ ਫੰਡ ਪਾ ਕੇ ਕਰੋਗੇ।
ਮੈਂ ਕਿਹਾ ਠਿਆਨੀ ਲੱਗਣ ਦਿੰਦੇ ਬਾਈ, ਕੋਈ ਨਹੀਂ ਆਪਾਂ ਅੱਜ ਤੋਂ ਹੀ ਕਰਦੇ ਆ ਸਟਾਰਟ ਕੰਮ।
ਜੇ ਸੰਮਤੀ ਨਾਲ ਉਂਗਲ ਉੱਠਦੀ ਹੈ, ਤੁਸੀਂ ਕਹਿ ਦੋ ਚਾਰ ਬੰਦੇ ਇਕੱਠੇ ਹੋ ਕੇ ਵੀ ਸੰਮਤੀ ਕਰਾਂਗੇ, ਪੈਸਾ ਵੱਧ ਮਿਲ ਜੂ ਪਿੰਡ ਨੂੰ।
ਉਹ ਪਰਲੇ ਪਾਸੇ ਵਾਲਿਆਂ ਨਾਲ, ਢਾਣੀ ਵਾਲਿਆਂ ਨਾਲ ਉਦੋਂ ਪੰਗਾ ਪੈ ਗਿਆ, ਉਹ ਥੋੜੀ ਹੋਣ ਦਿੰਦੇ ਨੇ।
ਹਾਂ,
ਉਦੋਂ ਮੁੜ ਕੇ ਤਾਂ ਕਿੰਨੇ ਪਲਾਨ ਹੋ ਗਏ ਉਹਨਾਂ ਨੇ, ਮੁੜ ਕੇ ਸੰਮਤੀ ਹੋਣ ਨਹੀਂ ਦਿੱਤੀ, ਉਹੀ ਢਾਣੀ ਲੋਟ ਆਉਂਦੀ ਇਕੱਲੀ।
ਇੱਕ ਤਾਂ ਇਹੀ ਗੱਲ ਹੈ, ਤਾਂ ਹੀ ਤਾਂ ਭਾਈ ਕੰਮ ਨਹੀਂ ਬਣਦਾ ਆਪਣੇ ਤਾਂ।
ਹਾਂ, ਉਹ ਪਤਾ ਕੀ ਕਹਿੰਦੇ ਨੇ, ਸੰਮਤੀ ਕਰਨੀ ਕਹਿੰਦੇ ਸਾਡੇ ਵਾਲੇ ਤੇ ਕਰ ਦੋ।
ਹਾਂ,
ਲੈ
ਫਿਰ ਕਹਾਂ ਨੂੰ ਕਰਦਾ ਹੈ ਕਿ ਇੱਕ ਪਲਾਨ ਇੱਧਰ ਸਾਡੇ, ਇੱਕ ਪਲਾਨ ਸਾਡੇ ਵਿਹੜੇ 'ਚ।
ਇੱਕ ਤੈਨੂੰ ਮੈਂ ਹੋਰ ਦੱਸਦਾ ਗੱਲ, ਉਹ ਜਿਹੜਾ ਸਵਾਦ ਨਾ ਸਿੰਗ ਫਸਾ ਕੇ ਆਉਂਦਾ, ਉਹ ਸੰਮਤੀ 'ਚ ਨਹੀਂ ਆਉਂਦਾ।
ਹੈ ਹੈ। ਸਿੰਘ ਫਸਾ ਕੇ ਘਰ ਵੀ ਦੇਖਣਾ ਪੈਂਦਾ ਕਾਕੇ, ਘਰ ਦੇਖਣਾ ਪੈਂਦਾ, ਸਿੱਖ ਸਿੰਘ ਫਸਾਉਣ ਜੋਗੇ ਹੈ ਨਹੀਂ ਗੇ। ਹੈ
ਜੇ ਤਾਂ ਦੇਖ ਮਿੱਤਰਾ ਝੱਲ ਜਾਏਗਾ ਤੰਗੇੜ, ਫਿਰ ਤਾਂ ਪੰਗਾ ਲਈ, ਨਹੀਂ ਇਹ ਕੰਮਾਂ 'ਚ ਪੰਗਾ ਲੈਣ ਦਾ ਫਾਇਦਾ ਨਹੀਂ। ਚੰਗਾ ਹੋਇਆ ਤੂੰ ਤਾਂ ਲੇਟ ਕਰਾਤਾ, ਮੈਂ ਤਾਂ ਜਾਨਾ।
ਮੈਂ ਤਾਂ ਤੁਹਾਡੇ ਸਿਰ ਤੇ ਹੀ ਆ ਕਾਕੇ, ਪੰਗਾ ਤੁਹਾਡੇ ਸਿਰ ਤੇ ਲਾਉਂ ਬਈ।
ਚੱਲ ਮੈਂ ਜਾਨਾ, ਫੇਰ ਕਰਾਂ ਗੱਲ।
ਖੇਤ ਮਾਰਾਂ ਹੀ ਕਿਹੜਾ ਕਾਕੇ ਓਏ।
ਲੈ ਦੇਖ ਲੈ, ਹਲੇ ਤੱਕ ਨਹੀਂ ਆਇਆ ਹੈਗਾ, ਅੱਧਾ ਘੰਟਾ ਹੋ ਗਿਆ ਤਿਆਰ ਹੋਈ ਬੈਠੀ ਨੂੰ। ਇਹ ਕਾਹਨੂੰ ਲਿਆ ਕੇ ਰਾਜੀ ਐ?
ਉਹ ਕੀ ਬੜਬੜ ਲਾਈ ਐ, ਆਈ ਤਾਂ ਜਾਨਾ ਹੈ, ਬੰਦੇ ਨੇ ਤਿਆਰ ਵੀ ਹੋਣਾ ਪੈਂਦਾ ਹੈ, ਤੇ ਤੁਸੀਂ ਤਾਂ ਬਸ ਆਹਾ ਟੌਰ।
ਸਾਡੀ ਤਿਆਰੀ ਵੱਡੀ ਆ ਤੇਰੇ ਨਾਲੋਂ, ਬੁੜੀਆਂ ਦੀ ਤਿਆਰੀ ਵੱਡੀ ਹੁੰਦੀ ਆ।
ਅੱਛਾ,
ਆਹੋ, ਘੰਟਾ ਹੋ ਗਿਆ ਤੈਨੂੰ ਅੰਦਰ ਵੜੇ ਨੂੰ।
ਫਿਰ ਇੰਨੀ ਕਾਹਦੀ ਕਾਹਲ ਹੈ ਬਈ, ਜਾ ਆਵਾਂਗੇ।
ਅੱਛਾ, ਕਾਹਲ ਹੀ ਨਹੀਂ ਹਲੇ, ਕਾਏ ਦਿਨ ਹੋ ਗਏ ਉਹਨੂੰ ਬੈਠੀ ਨੂੰ, ਲੈ ਆਈਏ ਲੈ ਆਈਏ।
ਨਾ ਮੈਂ ਬਿਠਾਈ ਆ ਉਹ, ਬਿਠਾਈ ਤਾਂ ਤੂੰ ਐ।
ਕੀ ਗੱਲ, ਮੈਂ ਉਹਨੂੰ ਬਾਂਹ ਫੜ ਕੇ ਘਰੋਂ ਕੱਢਤਾ? ਕੀ ਕਿਹਾ ਸੀ? ਸਿਰਫ ਕੰਮ ਪਿੱਛੇ ਕਿਹਾ ਸੀ। ਚੱਕ ਕੇ ਫੋਨ ਠੋਕਿਆ ਮਾਂ ਨੂੰ, ਮਾਂ ਮੈਨੂੰ ਲੈ ਜਾ, ਮੈਥੋਂ ਕੰਮ ਕਰਾਉਂਦੇ ਨੇ, ਹੋਰ ਇਹਦਾ ਚਾਰ ਪਾਉਣਾ ਉਰੇ।
ਓਏ ਮਾਂ ਨੂੰ ਉਹ ਫੋਨ ਚੌ ਨੂੰ ਨਹੀਂ ਕਰਦੀ, ਤੇਰੀ ਤਪਾਈ ਹੋਈ ਕਰਦੀ ਐ। ਕੀ ਗੱਲ, ਜਵਾਖੜੀ ਐ, ਜੇ ਬਿੰਦ ਲੇਟ ਹੁੰਦੀ ਐ ਓਏ ਫੇਰ ਕਿਹੜਾ ਮੀਂਹ ਆਉਂਦਾ ਹੈ? ਕੰਮ ਹੀ ਕਰਨਾ ਹੈ, ਉਸੇ ਨੇ ਕਰਨਾ ਹੈ। ਹੌਲੀ ਹੌਲੀ ਕਰੀ ਜਾਂਦੀ ਅਗਲੀ, ਤੇਰੇ ਕਿਉਂ ਨਹੀਂ ਪਸੰਦ ਆਉਂਦਾ ਬਾਈ?
ਮੇਰੀ ਗੱਲ ਸੁਣ ਲੈ, ਮੇਰਾ ਕੰਮ ਕੀਤਾ ਹੋਇਆ ਹੈ, ਮੈਂ ਲਿਚਕੜੀਚੀਆਂ ਨਹੀਂ ਕਰਦੀ ਹੈਗੀ। ਉਹ ਕਰਦੀ ਹੈ ਬੈਬਤਾਂ, ਇੱਕ ਕੰਮ ਤੇ ਘੰਟਾ ਲਾਉਂਦੀ ਹੈ। ਜੇ ਟੋਕਤਾ ਫੇਰ ਕੀ ਹੋ ਗਿਆ? ਮਾਵਾਂ ਕੀ ਟੋਕਦੀਆਂ ਨੇ, ਸੱਸ ਦੀ ਗੱਲ ਆਖੀ ਚੁੱਭ ਜਾਂਦੀ ਹੈਗੀ।
ਓਏ ਐਵੇਂ ਮਾੜੀ ਮਾੜੀ ਗੱਲ ਤੇ ਨਹੀਂ ਲੜਾਈਆਂ ਕਰੀਦੀਆਂ ਹੁੰਦੀਆਂ ਹੈ। ਫਿਰ ਵੀ ਆਪਣੀ ਨੂੰਹ ਐ, ਬਹੁਤ ਸਿਆਣੀ ਐ, ਸਮਝਦਾਰ ਐ, ਉਹਨੂੰ ਸਾਰੇ ਕੰਮ ਦਾ ਪਤਾ ਹੈ ਵੀ ਕਿਹੜੀ ਚੀਜ਼ ਕਿੱਥੋਂ ਚੱਕਣੀ ਹੈ ਤੇ ਕਿੱਥੇ ਰੱਖਣੀ ਹੈ। ਪਰ ਤੂੰ ਵਿਚਾਲੇ ਆਪਦੀ ਡਾਂਗ ਖੜਕਾਉਣੀ ਹੀ ਖੜਕਾਉਣੀ ਹੈ, ਪਸੰਦ ਹੀ ਨਹੀਂ ਆਉਂਦਾ ਬਾਈ ਇਹਦੇ ਤਾਂ ਕੁਛ।
ਮੇਰੇ ਪਸੰਦ ਦਾ ਉਹ ਕੰਮ ਕਰਦੀ ਨਹੀਂ ਹੈਗੀ। ਤੈਨੂੰ ਲੱਗਦਾ ਵੀ ਮਾੜੀ ਮਾੜੀ ਗੱਲ ਤੇ ਮੈਂ ਡਾਂਗ ਖੜਕਾਉਂਦੀ ਆ? ਮੈਂ ਉਹਨੂੰ ਕਿਸੇ ਵੱਡੀ ਗੱਲ ਤੇ ਹੀ ਟੋਕਦੀ ਹੁੰਨੀ ਆ। ਜਦੋਂ ਉਹ ਕੋਈ ਕੰਮ ਗਲਤ ਕਰਦੀ ਹੈ, ਚੱਲ ਠੀਕ ਹੈ ਮਾਂ ਨੇ ਨਹੀਂ ਸਿਖਾਈ, ਫਿਰ ਘੱਟੋ ਘੱਟ ਮੈਥੋਂ ਤਾਂ ਸਿੱਖ ਲੈ। ਨਾ ਜੀ, ਸਿੱਖਣਾ ਤਾਂ ਹਮਨੇ ਹੈ ਹੀ ਨਹੀਂ। ਜੇ ਮਾੜੀ ਜੀ ਗੱਲ ਕਹੀਤੀ ਫਿਰ ਪੇਕਿਆਂ ਨੂੰ ਦੱਸਣਾ ਹੈਗਾ। ਐ ਨਹੀਂ ਚੱਲਦਾ ਸਰਦਾਰ ਜੀ।
ਚੱਲ ਮੈਂ ਬਗਤਾ ਚੱਲਦਾ ਤੇਰੇ ਨਾਲ, ਪਰ ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲੈ, ਆਪਣੀ ਜ਼ਬਾਨ ਨੂੰ ਨਾ ਉੱਥੇ ਤਾਲਾ ਲਾ ਕੇ ਰੱਖੀ, ਇਹ ਨਾ ਹੋਵੇ ਕਿਤੇ ਤੂੰ ਉਹਨਾਂ ਦੇ ਉੱਤੋਂ ਦੀ ਹੋਣ ਨੂੰ ਕਰੇ, ਮੁੜ ਕੇ ਕਹਾਣੀ ਸਾਰੀ ਵਿਗੜ ਜੇ।
ਦੇਖ ਸਰਦਾਰ ਜੀ, ਜੇ ਤਾਂ ਅਗਲੇ ਨਰਮਾਈ ਵਰਤਣਗੇ ਫਿਰ ਤਾਂ ਮੈਂ ਵੀ ਚੁੱਪ ਰਹੂੰ, ਕੁਛ ਨਹੀਂ ਬੋਲਦੀ। ਪਰ ਜੇ ਉਹ ਉੱਤੋਂ ਦੀ ਪੈਣ ਨੂੰ ਕਰਨਗੇ ਫੇਰ ਨਹੀਂ ਚੁੱਪ ਰਿਹਾ ਜਾਂਦਾ, ਫਿਰ ਤਾਂ 21 ਨੂੰ 31 ਪਾ ਕੇ ਆਉਂਗੀ।
ਉਹ ਮਾੜੀ ਮੋਟੀ ਗੱਲਬਾਤ ਤਾਂ ਨਾਲੇ ਘਰਾਂ 'ਚ ਹੁੰਦੀ ਰਹਿੰਦੀ ਐ, ਐਵੇਂ ਬਾਤ ਦਾ ਪਤੰਗੜ ਨਹੀਂ ਬਣਾਈਦਾ ਹੁੰਦਾ ਹੈ। ਜੇ ਅਗਲਾ ਗਰਮ ਐ, ਆਪ ਮਾੜਾ ਜਿਹਾ ਝੁਕ ਜੋ ਹੈ। ਰਿਸ਼ਤੇ ਬਚਾਉਣ ਵਾਸਤੇ ਬੰਦੇ ਨੂੰ ਕੀ ਕੁਛ ਨਹੀਂ ਕਰਨਾ ਪੈਂਦਾ। ਐਂ ਥੋੜ੍ਹੀ ਐ ਵੀ ਹੈਂਕੜੀ ਰੱਖੋ ਹਰੇਕ ਗੱਲ 'ਚ, ਨਾ ਜੀ ਉਹਨੇ ਆਹ ਕਹਿਤਾ, ਫਲਾਨੇ ਨੇ ਆਹ ਕਹਿਤਾ, ਮੈਂ ਐਂ ਕਰ ਦੂੰ, ਬਾਹ ਕਰ ਦੂੰ। ਮੁੜ ਕੇ ਜਦੋਂ ਰਿਸ਼ਤੇ ਟੁੱਟ ਜਾਂਦੇ ਨੇ, ਬਾਅਦ 'ਚ ਫੇਰ ਮੂੰਹ ਜਿਹਾ ਲਮਕਾ ਲੈਂਦਾ ਹਰੇਕ ਵੀ ਆਹ ਕੀ ਬਣ ਗਿਆ।
ਬਾਤ ਦਾ ਪਤੰਗੜ ਮੈਂ ਨਹੀਂ ਬਣਾਉਂਦੀ, ਅਗਲੀ ਬਣਾਉਂਦੀ ਐ। ਜਦੋਂ ਮਾੜੀ ਜੀ ਗੱਲ ਨੂੰ ਵਧਾ ਚੜਾ ਕੇ ਕਹਿੰਦੀ ਐ, ਫਿਰ ਕੀ ਗੱਲ ਬਈ, ਰਿਸ਼ਤੇ ਕਿ ਟੁੱਟ ਜਾਣਗੇ। ਨੀਵੀਂ ਹੋਈ ਚੱਲ, ਮੈਂ ਹੀ ਨੀਵੀਂ ਹੋਈ ਜਾਵਾਂ, ਵੱਡੀ ਮੈਂ ਆ ਕੋ ਐ? ਨੀਵੀਂ ਹੋਣ ਦਾ ਹੱਕ ਬਣਦਾ ਨੂੰਹ ਦਾ, ਸੱਸ ਦਾ ਨਹੀਂ। ਠੀਕ ਐ, ਪਿਆਰ ਨਾਲ ਰਹੇ, ਸੱਸ ਨੀਵੀਂ ਹੋ ਜੇ ਹੋ ਜੂ, ਐਡੀ ਵੱਡੀ ਗੱਲ ਨਹੀਂ ਕੋਈ।
ਲੈ ਜੇ ਤੂੰ ਨੀਵੀਂ ਹੋ ਜੇ ਉਹ ਫਿਰ ਤਾਂ ਰੌਲਾ ਹੀ ਨਹੀਂ ਕੋਈ। ਜਦੋਂ ਉਹ ਕੰਮ ਕਰਦੀ ਐ ਤੂੰ ਉਹਨੂੰ ਟੋਕਾ ਟਾਕੀ ਨਾ ਕਰ ਬਸ। ਜਦੋਂ ਆਪਾਂ ਜਵਾਕ ਨੂੰ ਟੋਕਾ ਟਾਕੀ ਕਰਦੇ ਆ, ਉਹ ਉਲਝ ਜਾਂਦਾ ਵੀ ਹੁਣ ਇਹ ਕਿਤੇ ਐ ਨਾ ਕਹਦੇ ਮੈਨੂੰ, ਐ ਨਾ ਕਹਦੇ। ਉਹ ਮਾੜੀ ਮੋਟੀ ਬੰਦੇ ਤੋਂ ਗਲਤੀ ਹੋ ਜਾਂਦੀ, ਉਹਦਾ ਦਿਮਾਗ ਨਹੀਂ ਫਿਰ ਸੈੱਟ ਰਹਿੰਦਾ। ਕਿੱਥੇ ਉਹਨੇ ਆਪਦੀ ਮਰਜ਼ੀ ਨਾਲ ਕੰਮ ਕਰਨਾ ਹੋਵੇ, ਖੁਸ਼ ਰਹੇ। ਤੂੰ ਆਹ ਗੱਲਾਂ ਦਾ ਜੇ ਧਿਆਨ ਦੇਵੇਂ, ਕਹਾਣੀ ਵਿਗੜਦੀ ਨਹੀਂ।
ਬਾਹਲੀਆਂ ਮੱਤਾਂ ਨਾ ਦੇ, ਅਗਲੀ ਮੂਹਰੋਂ ਆਕੜਦੀ ਐ। ਜੇ ਆਕੜੇ ਨਾ, ਪਿਆਰ ਨਾਲ ਰਹੇ, ਸਾਰਾ ਕੁਛ ਹੀ ਚੱਲੀ ਜਾਵੇ। ਨਾਲੇ ਫੋਨ ਉਹਦੀ ਮਾਂ ਕਰਦੀ ਐ, ਮੈਂ ਨਹੀਂ ਕਰਦੀ।
ਓਹੋ, ਮਾਂ ਨੇ ਤਾਂ ਫੋਨ ਕਰਨਾ ਹੀ ਐ। ਚੱਲ ਮਾਵਾਂ ਧੀਆਂ ਦੁੱਖ ਸੁੱਖ ਕਰਦੀਆਂ ਨੇ। ਉਹ ਤੂੰ ਕਿਹੜਾ ਕੁੜੀ ਨੂੰ ਫੋਨ ਨਹੀਂ ਲਾਉਂਦੀ ਬਈ? ਜਦੋਂ ਆਪਣੀ ਕੁੜੀ ਫੋਨ ਕਰਦੀ ਐ, ਉਹਨਾਂ ਦੇ ਘਰੇ ਵੀ ਤਾਂ ਲੜਾਈ ਹੁੰਦੀ ਐ, ਆਪਾਂ ਜਾਂਦੇ ਆ। ਇਹਦਾ ਮਤਲਬ ਐਂ ਤਾਂ ਨਹੀਂ ਵੀ ਆਪਾਂ ਗਏ ਤੇ ਕੁੜੀ ਨੂੰ ਚੜਾ ਲਏ। ਆਪਾਂ ਕੁੜੀ ਨੂੰ ਸਮਝਾਇਆ ਆਉਂਦੇ ਆ, ਉਹਦੀ ਸੱਸ ਨੂੰ ਵੀ ਦੋ ਗੱਲਾਂ ਕਹਿ ਆਉਂਦੇ ਆ ਵੀ ਨਾ ਭਾਈ ਮਾਵਾਂ ਧੀਓ ਤੁਸੀਂ ਨਹੀਂ ਵਰਤਣਾ, ਤੁਸੀਂ ਨਹੀਂ ਰਹਿਣਾ, ਹੋਰ ਕੀ ਲੈਣਾ ਕਿਸੇ ਨੇ।
ਫਿਰ ਇਹ ਗੱਲਾਂ ਮੈਨੂੰ ਸਮਝਾਉਣ ਦਾ ਹੱਕ ਨਹੀਂ ਬਣਦਾ ਤੇਰਾ। ਉੱਥੇ ਜਾ ਕੇ ਆਪਦੀ ਕੁੜਮਣੀ ਨੂੰ ਸਮਝਾਈ, ਨੂੰਹ ਦੀ ਮਾਂ ਨੂੰ, ਵੀ ਭਾਈ ਅਸੀਂ ਕੁੜੀ ਨੂੰ ਲਿਆਉਂਦੇ ਨਹੀਂ, ਜਿਵੇਂ ਤੂੰ ਚੱਕ ਲਿਆਉਣੀ ਹੈਗੀ।
ਮੈਂ ਆਪੇ ਕਰ ਲੂੰ ਸਾਰਾ ਕੁਛ। ਅੱਜ ਤੋਂ ਬਾਅਦ ਤੂੰ ਨੂੰਹ ਨੂੰ ਨੂੰਹ ਨਹੀਂ ਸਮਝਣਾ, ਬਸ ਐਂ ਸਮਝਣਾ ਇਹ ਸਾਡੀ ਧੀ ਹੈ। ਜਿਹੀ ਜੀ ਆਪਣੀ ਕੁੜੀ ਹੈ, ਉਹੀ ਜੀ ਉਹ ਹੈ। ਫੇਰ ਤੈਨੂੰ ਐਂ ਲੱਗੂ ਵੀ ਹਾਂ, ਇਹ ਤਾਂ ਆਪਣੀ ਸੀ, ਮੈਂ ਤਾਂ ਐਵੇਂ ਤੁਰੀ ਫਿਰਦੀ ਸੀ।
ਚੱਲ ਕੋਈ ਨਾ, ਅਗਲੀ ਨੂੰ ਵੀ ਕਹਿ ਦੀ, ਕਹਦੇ ਮਾਂ ਬਣਾ ਕੇ ਰੱਖੀ। ਫਿਰ ਮੈਂ ਕਿਉਂ ਟੋਕੂ? ਮੇਰਾ ਦਿਮਾਗ ਹਿੱਲਿਆ, ਮੈਂ ਉਹੀ ਬੋਲੀ ਜਾਊਂਗੀ।
ਕੋਈ ਨਾ, ਉਹ ਇੱਕ ਤਾਂ ਇਹੀ ਪੰਗੇ ਨੇ ਹੈ ਆ, ਦੁਨੀਆ ਤੇ ਇਹੀ ਚੱਲੀ ਜਾਂਦਾ ਆ। ਜਿਹੜੀਆਂ ਮਾਵਾਂ ਨੇ ਚੱਕ ਕੇ ਮਾੜੀ ਜਿਹੀ ਗੱਲ ਤੇ ਫੋਨ ਲਾ ਲਿਆ, ਆਪਦੀ ਕੁੜੀ ਨੂੰ ਲੈ ਕੇ ਮੁੜ ਕੇ ਰਿਸ਼ਤਿਆਂ ਦੇ ਵਿੱਚ ਫਰਕ ਪੈ ਜਾਂਦਾ। ਕਿੱਥੇ ਅਗਲੇ ਐਂ ਕਹਿ ਕੇ ਰੱਖਣ ਵੀ ਨਾ ਭਾਈ ਤੇਰਾ ਘਰ ਹੈ, ਤੇਰਾ ਮਾਂ ਹੈ, ਤੇਰਾ ਪਿਓ ਹੈ, ਇਹੀ ਨੇ, ਇਹੀ ਰਹਿਣਗੇ, ਤੂੰ ਇਹਨਾਂ ਦੀ ਸੇਵਾ ਕਰ। ਕਹਾਣੀ ਤਾਂ ਵਿਗੜਦੀ ਨਹੀਂ ਸਾਲੀ।
ਚੱਲ ਹੁਣ ਉਰੇ ਗੱਲਾਂ ਹੀ ਕਰੀ ਜਾਵੇਂਗਾ ਕਿ ਤੁਰੇਂਗਾ ਵੀ?
ਹਾਂ, ਮੈਂ ਤਾਂ ਤਿਆਰ ਹੀ ਹਾਂ। ਮਾੜਾ ਮੋਟਾ ਤੈਨੂੰ ਸਮਝਾਉਣ ਦਾ ਵੀ ਹੱਕ ਬਣਦਾ ਹੈ, ਫਿਰ ਉੱਥੇ ਜਾਣ ਦਾ ਫੇਰ ਹੀ ਫਾਇਦਾ ਹੈ ਜੇ ਮਾੜਾ ਮੋਟਾ ਚੁੱਪ ਰਹਿ ਕੇ ਗੱਲ ਕਰਾਂਗੇ।
ਬਸ।
ਜੇ ਹੋ ਸਕਿਆ ਅਗਲੇ ਤੇ ਇਹੀ ਜ਼ੋਰ ਪਾਵਾਂਗੇ ਵੀ ਭਾਈ ਰੋਜ਼-ਰੋਜ਼ ਸਾਨੂੰ ਆਉਣਾ ਔਖਾ ਹੈ, ਮੁੰਡਾ ਤਾਂ ਹੁਣ ਝੇਫ ਮੰਨਦਾ, ਉਹ ਨਹੀਂ ਆਉਂਦਾ, ਵੀ ਸਾਡੇ ਨਾਲ ਹੀ ਤੋਰ ਦੋ, ਅਸੀਂ ਗੱਡੀ ਚੜਾ ਕੇ ਲੈ ਚੱਲਦੇ
ਚੱਲ ਫਿਰ ਤੁਰ ਪੈ, ਬਹੁਤ ਮੱਤਾਂ ਦੇਤੀਆਂ।
ਹਾਂ। ਆ ਜਾ।
ਚੱਲ, ਸਾਰੀ ਉਮਰ ਹੋ ਗਈ ਤੇਰੀਆਂ ਮੱਤਾਂ ਸੁਣਦੀ ਨੂੰ।
ਹਾਂਜੀ, ਦੱਸੋ ਭਾਈ ਸਾਹਿਬ, ਮੈਨੂੰ ਇੱਧਰ ਕਿਉਂ ਬੁਲਾਇਆ ਤੁਸੀਂ?
ਉਹ ਭੈਣ ਜੀ, ਮੈਨੂੰ ਆਇਆ ਸੀ ਨਾ ਇੱਥੇ ਕੋਈ ਸੁਣਦਾ ਨਹੀਂ, ਤਾਂ ਹੀ ਤੁਹਾਨੂੰ ਇੱਧਰ ਲੈ ਕੇ ਆਇਆ ਸੀ। ਉੱਥੇ ਤਾਏ ਚਾਚੇ ਬੈਠੇ ਨੇ ਭਾਈ, ਹੈਂ ਐਵੇਂ ਆਪਣੇ ਹੀ ਜਲੂਸ ਨਿਕਲੂ। ਸਾਡੀ ਤਾਂ ਭੈਣ ਜੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ, ਤੁਸੀਂ ਜਿਹੜਾ ਗੁੱਸਾ ਗਿੱਲਾ ਹੈ, ਜੋ ਮਰਜ਼ੀ ਕਹਿ ਲਓ, ਪਰ ਕੁੜੀ ਨਾਲ ਸਾਡੇ ਨਾਲ ਤੋਰੋ ਭਾਈ।
ਭਾਈ ਸਾਹਿਬ, ਮੈਨੂੰ ਕਾਹਦਾ ਗੁੱਸਾ ਗਿੱਲਾ ਹੋਣਾ ਤੀ, ਉਹ ਤਾਂ ਤੁਹਾਨੂੰ ਪਤਾ ਹੀ ਹੈ। ਦੇਖ, ਅੱਜ ਕੱਲ੍ਹ ਜਵਾਕ ਨਹੀਂ ਚੱਲਦੇ। ਪਹਿਲਾਂ ਤਾਂ ਭੈਣ ਜੀ ਆਪਣੇ ਵਰਗਿਆਂ ਤੇ ਸੱਸਾਂ ਕੁੱਟਮਾਰ ਵੀ ਕਰ ਲੈਂਦੀਆਂ, ਹੁਣ ਦੇ ਜਵਾਕ ਕਿੱਥੇ, ਹੁਣ ਤਾਂ ਉਹ ਨਹੀਂ ਕਹਾਉਂਦੇ।
ਭੈਣ ਜੀ, ਕੁੱਟ ਮਾਰ ਦੀ ਤਾਂ ਗੱਲ ਹੀ ਨਹੀਂ ਹੈਗੀ। ਮੈਂ ਤਾਂ ਸਿਰਫ ਕੰਮ ਨੂੰ ਟੋਕਦੀ ਆ ਉਹਨੂੰ। ਜੇ ਕੋਈ ਕੁਚੱਜਾ ਕੰਮ ਕਰਦੀ ਆ, ਉਹਨੂੰ ਐਂ ਜ਼ਰੂਰ ਕਹਿ ਦਿੰਦੀ ਆ, ਪੁੱਤ ਐ ਨਹੀਂ ਐਂ ਕਰ ਲੈ। ਉਹ ਤਾਂ ਮੂਹਰੋਂ ਫਣ ਚੱਕਦੀ ਆ, ਮੈਨੂੰ ਤਾਂ ਬੋਲਣੀ ਨਹੀਂ ਦਿੰਦੀ।
ਕਾਹਨੂੰ ਭੈਣ ਜੀ, ਇੰਨੀ ਵੀ ਖੈਰ ਮੇਰੀ ਕੁੜੀ ਹੋਣੀ ਹੈਗੀ ਸਿੰਧਰੀ ਨਹੀਂ ਵੀ ਚੱਲ ਮੈਂ ਮੰਨਦੀ ਹਾਂ, ਚੱਲ ਜਵਾਕ ਬੋਲ ਪੈਂਦੇ ਨੇ, ਪਰ ਫੇਰ ਵੀ ਮੈਂ ਬਹੁਤ ਸਮਝਾਈ ਹੋਈ ਹੈ। ਮੈਂ ਇਹੋ ਜਿਹੇ ਸੰਸਕਾਰ ਦਿੱਤੇ ਨਹੀਂ ਵੀ ਉਹ ਮੂਹਰੇ ਬੋਲੂਗੀ। ਤੇ ਕੁੜੀ ਤੋਂ ਮੈਂ ਕਰਾਉਣਾ ਵੀ ਕੀ ਹੈ ਭਾਈ, ਆਪਦੇ ਘਰੇ ਬਸੇ ਰਸੇ ਹੈ, ਮੈਂ ਕੀ ਲੈਣਾ ਹੈਗਾ। ਉਹ ਕਹਿੰਦੇ ਧੀ ਪੁੱਤ ਸੌਖਾ ਵਸੇ, ਕਹਿੰਦੇ ਹੁੰਦੇ ਨੇ, ਜਿਹਦੀ ਧੀ ਸੌਖੀ ਉਹਦੀ ਕੁਲ ਸੌਖੀ ਹੈਗੀ।
ਜੇ ਭੈਣ ਜੀ ਇੱਥੇ ਅਸੀਂ ਆਪਦੇ ਆਪ ਨੂੰ ਸੱਚੇ ਕਹਾਈਏ ਨਾ, ਇਹ ਸਾਡੀ ਵੀ ਮਾੜੀ ਗੱਲ ਹੈ। ਅਸੀਂ ਮੰਨਦੇ ਹਾਂ ਕਸੂਰ ਕੱਲਾ ਕੁੜੀ ਦਾ ਨਹੀਂ, ਕਸੂਰ ਇਹਦਾ ਵੀ ਹੈ। ਬਥੇਰੇ ਛਿੱਤਰ ਲਾ ਕੇ ਲਿਆਏ ਇਹਦੇ। ਅੱਜ ਤੋਂ ਬਾਅਦ ਜੇ ਚੂਕ ਵੀ ਨਿਕਲ ਗਈ, ਬੇਸ਼ੱਕ ਤੁਸੀਂ ਕੁੜੀ ਨੂੰ ਜਮਾ ਨਾ ਤੋਰਿਓ।
ਚੱਲ ਤੋਰਨੀ ਤਾਂ ਕਿਉਂ ਨਹੀਂ ਭਾਈ ਸਾਹਿਬ, ਖੈਰ ਕੁੜੀ ਤੋਰੂਗੀ ਤਾਂ ਉੱਥੇ ਹੀ ਜਾਊਗੀ, ਬਸੂਗੀ ਉੱਥੇ, ਵੀ ਆਪਾਂ ਨੇ ਧੀਆਂ ਤੋਂ ਕਰਾਉਣਾ ਵੀ ਕੀ ਹੁੰਦਾ। ਪਰ ਇੱਕ ਗੱਲ ਹੈ, ਦੇਖ ਮੇਰੀ ਧੀ ਨੂੰ ਤੰਗ ਨਾ ਕਰੋ। ਜੇ ਹੁਣ 19 21 ਹੋ ਗਈ, ਮੈਂ ਤਾਂ ਮੇਰੀ ਧੀ ਨੂੰ ਉਹਦੀ ਚੜਾ ਲਿਆਊਂ, ਹੁਣ ਤੁਹਾਡੇ ਨਾਲ ਤੋਰ ਦਿੰਦੀ ਹਾਂ ਕਿਰਾ।
ਓਏ ਆ ਸੁਣ ਲਿਆ ਭੈਣ ਤੋਂ ਹੈ, ਇਹ ਵੀ ਵਿਚਾਰੀ ਅੱਕੀ ਹੋਈ ਕੀ ਕਰੇ ਹੈ? ਜੇ ਤਪਾਈਗੀ ਅਗਲੀ ਭਈ ਆਪਦੀ ਨੂੰ ਲੈ ਆਊਗੀ, ਫੇਰ ਕੀ ਕਰੇਂਗੀ?
ਵੇ ਸੁਣ ਲਿਆ, ਬਸ ਕਰ ਜਾ ਹੁਣ, ਟਿਕ ਜਾ ਹੁਣ। ਦੇਖ ਭੈਣੇ, ਇੱਕ ਬੇਨਤੀ ਤੇਰੇ ਮੂਹਰੇ ਵੀ ਹੈ ਭਾਈ, ਬਾਹਲਾ ਨਾ ਛੇਤੀ ਛੇਤੀ ਫੋਨ ਜੇ ਨਾ ਕਰਿਆ ਕਰ, 5-4 ਦਿਨਾਂ ਤੋਂ ਖੈਰ ਸੁੱਖ ਪੁੱਛ ਲਿਆ ਕਰ। ਜਦੋਂ ਤੂੰ ਫੋਨ ਲਾ ਲੈਨੀ ਐ, ਮੁੜ ਕੇ ਮਾੜੀ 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 ਗੱਲ ਉਹ ਦੱਸੀ ਜਾਂਦੀ ਐ, ਫਿਰ ਇਹਨਾਂ ਗੱਲਾਂ ਤੋਂ ਵਾਧਾ ਵੱਧ।
ਦੇਖ ਭੈਣੇ, ਚਾਹੇ ਮੈਨੂੰ ਮਾੜੀ ਮਾੜੀ ਗੱਲ ਦੱਸੇ, ਮੈਂ ਉਹਨੂੰ ਇਹੀ ਕਹਿੰਦੀ ਹੁੰਦੀ ਹਾਂ ਵੀ ਪੁੱਤ ਇਹੀਆਂ ਜਿਹੀਆਂ ਗੱਲਾਂ ਨਾ ਸਹੁਰਿਆਂ ਦੇ ਪੇਕਿਆਂ ਘਰੇ ਨਹੀਂ ਕਰਿਆ ਕਰਦੇ। ਮੈਂ ਆਹੀ ਮੱਤ ਦਿੰਦੀ ਹਾਂ। ਉਹ ਕਹਿੰਦੀ ਆ ਮਾਂ ਜਦੋਂ ਮੈਂ ਤੰਗ ਹੋ ਰਹੀ ਹਾਂ ਮੈਂ ਤਾਂ ਕਹਿੰਦੀ ਹਾਂ, ਨਹੀਂ ਊਂ ਤਾਂ ਮੈਂ ਥੋੜੀ ਕਰਕੇ ਤਾਂ ਕਹਿੰਦੀ ਉਹ ਨਹੀਂ ਹੈਗੀ।
ਚੱਲ ਕੋਈ ਨਾ, ਜੇ ਮਾੜੀ ਮੋਟੀ ਮੈਂ ਵੀ ਆਪਦੇ ਆਪ ਨੂੰ ਢਾਲੂੰਗੀ।
ਹਾਂ।
ਤੇ ਆ ਮੁੰਡੇ ਨੂੰ ਆਖਿਆ ਵੀ ਤੂੰ ਵਗ ਜਾ ਲੈਣ, ਆਂਦਾ ਮੈਂ ਜਾਂਦਾ ਹੀ ਨਹੀਂ, ਧੀਆਂ ਪੁੱਤਾਂ ਦੇ ਮਾਰੇ ਸੌ ਕੁਛ ਕਰਦੇ ਆ। ਹੈਂ, ਪੁੱਤ ਦਾ ਘਰ ਵਸਾਉਣ ਦੀ ਮਾਰੀ ਮੈਂ ਆਖਿਆ ਚੱਲ ਆਪਾਂ ਲਿਆਈਏ, ਇਹ ਤਾਂ ਨਹੀਂ ਜਾਂਦਾ ਕੰਜਰ।
ਚੱਲ ਭੈਣੇ ਕੋਈ ਨਾ, ਸ਼ਾਬਾਸ਼ ਏ ਤੇਰੇ, ਮੈਂ ਤੇਰੀ ਇੱਜ਼ਤ ਕਰਦੀ ਹਾਂ, ਤੂੰ ਲੈਣ ਆਈ ਆ ਮੇਰੀ ਧੀ ਨੂੰ, ਪਰ ਮੇਰੀ ਵੀ ਆਹੀ ਹੱਥ ਬੰਨ੍ਹ ਕੇ ਬੇਨਤੀ ਹੈ ਤੇਰੇ ਮੂਹਰੇ ਵੀ ਦੇਖ ਧੀ ਬਣਾ ਕੇ ਰੱਖ ਮੇਰੀ ਧੀ ਨੂੰ, ਉਹ ਤੈਨੂੰ
ਕੋਈ ਨਾ, ਮੈਂ
ਨਾ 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 ਭੈਣ ਜੀ, ਤੁਸੀਂ ਹੱਥ ਨਾ ਬੰਨੋ, ਸਾਡੇ 'ਚ ਖੋਟ ਹੈ, ਅਸੀਂ ਗਲਤੀ ਕਰੀ ਹੈ।
ਮਾਂ ਸਮਝੂਗੀ।
ਐਦੋਂ ਮੁੜ ਕੇ ਸੋਨੂੰ ਕੋਈ ਲਾਂਭਾ ਨਹੀਂ ਆਊਗਾ ਸਾਡੇ ਵੱਲੋਂ। ਤੇ ਤੁਸੀਂ ਚਲੋ ਹੁਣ, ਉਹ ਵੀ ਸੋਚਦੇ ਹੋਣਗੇ ਪਤਾ ਨਹੀਂ ਕੀ ਗੱਲਾਂ ਕਰਦੇ ਨੇ।
ਚੱਲ
ਚਾਹ ਪਾਣੀ ਪੀ ਲਿਆ, ਸਾਨੂੰ ਤੋਰੋ।
ਆ ਜਾ ਭਾਈ।
ਆ ਜਾਓ ਫਿਰ, ਚਲੋ ਕੋਈ ਗੱਲ।